Khanna ਵਿੱਚ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਚਲਦੇ ਇੱਕ ਵੱਡਾ ਹਾਦਸਾ ਹੋਣ ਤੋਂ ਬਾਲ-ਬਾਲ ਬਚਿਆ। Khanna ਦੀ ਜੀਟੀਬੀ ਮਾਰਕੀਟ 'ਚ ਬਿਨਾਂ ਫਾਇਰ ਐਨਓਸੀ ਤੋਂ ਖੁੱਲੇ ਸ਼ੋਰੂਮ ਵਿੱਚ ਲੱਗੀ ਅੱਗ। ਗਨੀਮਤ ਰਹੀ ਕਿ ਆਗਜ਼ਨੀ ਦੀ ਘਟਨਾ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਦੱਸ ਦਈਏ ਕਿ Khanna ਦੀ ਜੀਟੀਬੀ ਮਾਰਕੀਟ ਵਿੱਚ ਸਰੇਆਮ ਬਿਨਾਂ ਫਾਇਰ ਐਨਓਸੀ ਤੋਂ ਸ਼ੋਰੂਮ ਖੋਲ ਕੇ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਨੂੰ ਸਭ ਪਤਾ ਹੋਣ ਦੇ ਬਾਵਜੂਦ ਨੋਟਿਸ ਨੋਟਿਸ ਖੇਲਿਆ ਜਾ ਰਿਹਾ ਹੈ। ਕਾਰਵਾਈ ਦੇ ਨਾਂ ਤੇ ਲੀਪਾ ਪੋਤੀ ਕੀਤੀ ਜਾ ਰਹੀ ਹੈ। ਲੋਕਾਂ ਦਾ ਤਾਂ ਕਹਿਣਾ ਹੈ ਕਿ ਰਾਜਨੀਤਿਕ ਦਖਲ ਅੰਦਾਜ਼ੀ ਦੇ ਚਲਦੇ ਪ੍ਰਸ਼ਾਸਨ
ਚੁੱਕੀ ਦੀ।
ਇਹ ਇਲਾਕਾ ਕਿਹੜਾ ਜੀ, ਕਿੱਥੇ ਅੱਗ ਲੱਗੀ ਹੈ?
ਜਿਹੜੀ ਅੱਗ ਸੀ ਇਹ ਸ਼ਾਰਟ ਸਰਕਟ ਨਾਲ ਲੱਗੀ ਸੀ। ਮੌਕੇ ਤੇ ਫਾਇਰ ਸਿਲੰਡਰ ਨਾਲ ਇਹਨਾਂ ਨੂੰ ਮਾਲਕਾਂ ਵੱਲੋਂ ਬੁਝਾਇਆ ਗਿਆ।
ਇਹ ਕਿੱਥੇ, ਕਿਹੜਾ ਇਲਾਕਾ ਜੀ ਇਹ?
ਇਹ ਇਲਾਕਾ ਜੀ ਜੀਟੀਬੀ ਮਾਰਕੀਟ ਹੈ ਜੀ।
ਇੱਕ ਨਾ ਜੀਟੀਬੀ ਮਾਰਕੀਟ ਦਾ ਜੀ ਤੁਹਾਡੇ ਧਿਆਨ 'ਚ ਵੀ ਹੋਵੇ, ਫਾਇਰ ਐਨਓਸੀ ਕਿਸੇ ਕੋਲ ਨਹੀਂ ਹੈਗੀ, ਰੋਲਾ ਵੀ ਪਿਆ ਜੀ ਪਿੱਛੇ, ਡੀਸੀ ਸਾਹਿਬ ਨੇ ਰਿਪੋਰਟ ਵੀ ਮੰਗੀ ਸੀ, ਉਹ ਕਿਹਾ ਰਿਪੋਰਟ ਆਪਾਂ ਸਬਮਿਟ ਕਰਤੀ ਸਰ?
ਹਾਂਜੀ, ਰਿਪੋਰਟ ਸਬਮਿਟ ਕਰ।
ਕੋਈ ਕਾਰਵਾਈ ਹੋਈ ਹੈ ਜੀ ਉਹ ਤੇ ਜਿਹਦਾ ਐਨਓਸੀ ਹੈ ਨਹੀਂ?
ਜਿੰਨੇ ਵੀ ਬੇਸਮੈਂਟਾਂ ਸੀਗੀਆਂ, ਬੇਸਮੈਂਟਾਂ ਦਾ ਜਿਹੜਾ ਸੀਗਾ ਉਹ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਿੱਚ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਚਲਦੇ ਇੱਕ ਵੱਡਾ ਹਾਦਸਾ ਹੋਣ ਤੋਂ ਬਾਲ-ਬਾਲ ਬਚਿਆ। Khanna ਦੀ ਜੀਟੀਬੀ ਮਾਰਕੀਟ 'ਚ ਬਿਨਾਂ ਫਾਇਰ ਐਨਓਸੀ ਤੋਂ ਖੁੱਲੇ ਸ਼ੋਰੂਮ ਵਿੱਚ ਲੱਗੀ ਅੱਗ। ਗਨੀਮਤ ਰਹੀ ਕਿ ਆਗਜ਼ਨੀ ਦੀ ਘਟਨਾ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਦੱਸ ਦਈਏ ਕਿ Khanna ਦੀ ਜੀਟੀਬੀ ਮਾਰਕੀਟ ਵਿੱਚ ਸਰੇਆਮ ਬਿਨਾਂ ਫਾਇਰ ਐਨਓਸੀ ਤੋਂ ਸ਼ੋਰੂਮ ਖੋਲ ਕੇ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਨੂੰ ਸਭ ਪਤਾ ਹੋਣ ਦੇ ਬਾਵਜੂਦ ਨੋਟਿਸ ਨੋਟਿਸ ਖੇਲਿਆ ਜਾ ਰਿਹਾ ਹੈ। ਕਾਰਵਾਈ ਦੇ ਨਾਂ ਤੇ ਲੀਪਾ ਪੋਤੀ ਕੀਤੀ ਜਾ ਰਹੀ ਹੈ। ਲੋਕਾਂ ਦਾ ਤਾਂ ਕਹਿਣਾ ਹੈ ਕਿ ਰਾਜਨੀਤਿਕ ਦਖਲ ਅੰਦਾਜ਼ੀ ਦੇ ਚਲਦੇ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਲੋਕਾਂ ਦੀ ਜਾਨ ਦੀ ਹਿਫਾਜ਼ਤ ਕਰਨ ਲਈ ਕੋਈ ਠੋਸ ਕਦਮ ਚੁੱਕੇਗਾ ਜਾਂ ਫਿਰ ਇੱਕ ਵਾਰ ਫਿਰ ਪ੍ਰਸ਼ਾਸਨ ਆਪਣੀਆਂ ਅੱਖਾਂ ਬੰਦ ਕਰ ਲਏਗਾ।
ਅਫਸਰ ਸਾਹਿਬ, ਜਿਹੜਾ ਇਹ ਅੱਗ ਲੱਗੀ ਜੀ, ਕੀ ਮਾਮਲਾ ਕੀ ਹੈ ਜੀ? ਇਹ ਕਿੱਥੇ ਅੱਗ ਲੱਗੀ ਹੈ?
ਮਾਮਲਾ ਇਹ ਹੈ ਕਿ ਮਤਲਬ ਕਿ ਸਾਨੂੰ ਕੋਈ ਫੋਨ ਨਹੀਂ ਆਇਆ ਫਾਇਰ ਕਾਲ ਦਾ, ਤੇ ਆਪਣੇ ਪ੍ਰੈਸ ਰਿਪੋਰਟਰ ਤੇਜਿੰਦਰ ਜੀ, ਇਹਨਾਂ ਟੈਲੀਫੋਨ ਆ ਕਿ ਉਰੇ ਅੱਗ ਲੱਗੀ ਸੀ। ਮੌਕੇ ਤੇ ਹਾਜ਼ਰ ਹੋ ਕੇ ਮੌਕਾ ਕੀਤਾ ਗਿਆ, ਚੈਕਿੰਗ ਕੀਤੀ ਗਈ ਤੇ ਅੱਗ ਬੁਝ ਚੁੱਕੀ ਸੀ।
ਤੇ ਕਾਹਦੇ ਵਾਸਤੇ?
ਇਹ ਇਲਾਕਾ ਕਿਹੜਾ ਜੀ, ਕਿੱਥੇ ਅੱਗ ਲੱਗੀ ਹੈ?
ਜਿਹੜੀ ਅੱਗ ਸੀ ਇਹ ਸ਼ਾਰਟ ਸਰਕਟ ਨਾਲ ਲੱਗੀ ਸੀ। ਮੌਕੇ ਤੇ ਫਾਇਰ ਸਿਲੰਡਰ ਨਾਲ ਇਹਨਾਂ ਨੂੰ ਮਾਲਕਾਂ ਵੱਲੋਂ ਬੁਝਾਇਆ ਗਿਆ।
ਇਹ ਕਿੱਥੇ, ਕਿਹੜਾ ਇਲਾਕਾ ਜੀ ਇਹ?
ਇਹ ਇਲਾਕਾ ਜੀ ਜੀਟੀਬੀ ਮਾਰਕੀਟ ਹੈ ਜੀ।
ਇੱਕ ਨਾ ਜੀਟੀਬੀ ਮਾਰਕੀਟ ਦਾ ਜੀ ਤੁਹਾਡੇ ਧਿਆਨ 'ਚ ਵੀ ਹੋਵੇ, ਫਾਇਰ ਐਨਓਸੀ ਕਿਸੇ ਕੋਲ ਨਹੀਂ ਹੈਗੀ, ਰੋਲਾ ਵੀ ਪਿਆ ਜੀ ਪਿੱਛੇ, ਡੀਸੀ ਸਾਹਿਬ ਨੇ ਰਿਪੋਰਟ ਵੀ ਮੰਗੀ ਸੀ, ਉਹ ਕਿਹਾ ਰਿਪੋਰਟ ਆਪਾਂ ਸਬਮਿਟ ਕਰਤੀ ਸਰ?
ਹਾਂਜੀ, ਰਿਪੋਰਟ ਸਬਮਿਟ ਕਰ।
ਕੋਈ ਕਾਰਵਾਈ ਹੋਈ ਹੈ ਜੀ ਉਹ ਤੇ ਜਿਹਦਾ ਐਨਓਸੀ ਹੈ ਨਹੀਂ?
ਜਿੰਨੇ ਵੀ ਬੇਸਮੈਂਟਾਂ ਸੀਗੀਆਂ, ਬੇਸਮੈਂਟਾਂ ਜਿਹੜਾ ਸੀਗਾ ਉਹ ਸਾਰੀਆਂ ਬੰਦ ਕਰਵਾਈਆਂ ਗਈਆਂ ਮੌਕੇ ਦੇ ਉੱਪਰ। ਬਾਕੀ ਅੱਗੇ ਕਾਰਵਾਈ ਜਿਹੜੀ ਵੀ ਖੁੱਲੂਗੀ, ਉਹ ਨਾਲ ਦੇ ਨਾਲ ਮੌਕੇ ਤੇ ਬੰਦ ਕਰਾਵਾਂਗੇ।
ਤੇ ਫਾਇਰ ਐਨਓਸੀ ਹੈ ਜਿਹੜੀ ਬਿਲਡਿੰਗ ਚ ਅੱਗ ਲੱਗੀ ਸੀ?
ਨਹੀਂ ਸਰ, ਹੈ ਨਹੀਂ ਐਨਓਸੀ।
ਇਹਨਾਂ ਨੂੰ ਨੋਟਿਸ ਵਗੈਰਾ ਕੋਈ ਕਾਰਵਾਈ ਕਰੋਗੇ ਜੀ?
ਕਾਰਵਾਈ ਹੋਊਗੀ, ਨੋਟਿਸ ਜਾਊਗਾ ਜੀ। ਠੀਕ।